ਤੇ ਮੁੜ ਕੇ ਮਿੰਟੋ ਮਿੰਟੀ ਹੋ ਗਈ। ਐ ਪਿੱਛੇ ਹਟ ਜਾ ਥੋੜੇ।
ਦੋਨੋਂ ਫਿਰ ਇੱਕ।
ਹਾਂਜੀ।
ਬਾਰਿਸ਼ਾਂ ਦੇ ਦਿਨ ਬਹੁਤ ਥਾਵਾਂ ਦੇ ਉੱਤੇ ਹੜ੍ਹ ਆਏ ਹੋਏ ਆ। ਜੰਮੂ ਕਸ਼ਮੀਰ ਦੇ ਵਿੱਚ ਕਾਫੀ ਲੋਕ ਹੜ੍ਹ ਦਾ ਸ਼ਿਕਾਰ ਹੋਏ ਆ। ਆਪਣੇ ਹਿਮਾਚਲ, ਉੱਤਰਾਖੰਡ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਬੱਦਲ ਫਟਣ ਦੇ ਨਾਲ ਭਾਰੀ ਨੁਕਸਾਨ ਹੋਇਆ। ਉੱਥੇ ਪੰਜਾਬ ਦੇ ਵਿੱਚ ਵੀ ਕਾਫੀ ਜਗ੍ਹਾ ਤੇ ਦਰਿਆ ਬਿਆਸ ਦੇ ਵਿੱਚ ਲਗਾਤਾਰ ਪਾਣੀ ਰਹਿਣ ਕਰਕੇ ਉਸ ਤਰਨ ਤਾਰਨ, ਕਪੂਰਥਲੇ ਦਾ ਇਲਾਕਾ ਜਿਹੜਾ ਹੈ, ਟਾਪੂ ਨੁਮਾ ਸਤਾਰਾਂ ਪਿੰਡਾਂ ਜਿਹੜੇ ਪਾਣੀ ਦੇ ਨਾਲ ਪੂਰੀ ਤਰ੍ਹਾਂ ਘਿਰ ਚੁੱਕੇ ਆ। ਇਹ ਪਾਣੀ ਥੱਲੇ ਜਾ ਕੇ ਵੀ ਬਹੁਤ ਵੱਡਾ ਨੁਕਸਾਨ ਫਿਰੋਜ਼ਪੁਰ ਤੱਕ ਜ਼ਿਮੀਂਦਾਰਾਂ ਦਾ ਹੋਇਆ। ਸੋ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਸਾਰਾ ਇਲਾਕਾ ਜਿਹੜਾ ਸੀ ਉਹ ਪਾਣੀ ਦੇ ਨਾਲ ਖਤਮ ਹੋ ਗਿਆ ਸੀ, ਫਸਲ ਕੋਈ ਨਹੀਂ ਹੋਈ ਸੀ। ਅੱਜ ਇਹ ਚੌਵੀ ਦੇ ਵਿੱਚ ਪਾਣੀ ਤੋਂ ਇਹਨਾਂ ਦਾ ਬਚਾਅ ਰਿਹਾ, ਪੱਚੀ 'ਚ ਫਿਰ ਹੋ ਗਿਆ। ਸੋ ਸਾਡੀ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਦੋਨਾਂ ਨੂੰ ਬੇਨਤੀ ਹੈ ਕਿ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਲਈ ਵਿਸ਼ੇਸ਼ ਗਿਰਦਾਵਰੀ ਕਰਵਾਈ ਜਾਵੇ ਤੇ ਇਹਨਾਂ ਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ। ਜਿਹੜੇ ਪੀੜਤ ਕਿਸਾਨ ਆ, ਉਹਨਾਂ ਦਾ ਜਿਹਨਾਂ ਦੀਆਂ ਫਸਲਾਂ ਹੀ ਨਹੀਂ ਹੋਈਆਂ, ਉਹਨਾਂ ਦੇ ਉੱਤੇ ਜਿਹੜਾ ਬੈਂਕਾਂ ਦਾ ਲੋਨ ਹੁੰਦਾ ਉਹਨਾਂ ਨੂੰ ਅੱਗੇ ਪਾਇਆ ਜਾਵੇ ਤਾਂ ਕਿ ਕਿਸਾਨ ਦੀ ਜਿਹੜੀ ਹੈ ਉਹ ਤਰਸਯੋਗ ਹਾਲਤ ਦਾ ਕਾਰਨ ਉਹ ਸਾਡੇ ਸਮਾਜ ਦਾ ਹਿੱਸਾ, ਉਹਦੀ ਬਾਂਹ ਫੜਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸੋ ਅਸੀਂ ਲਗਾਤਾਰ ਉਹ ਸਾਰੇ ਜੋ ਪੀੜਤ ਆ ਉਹਨਾਂ ਦੇ ਘਰਾਂ ਤੱਕ ਕਿਸ਼ਤੀ ਵਿੱਚ ਜਾ ਕੇ ਸਾਰਾ ਸਰਵੇ ਕੀਤਾ, ਪਰ ਜਦੋਂ ਉੱਥੇ ਜਾ ਕੇ ਦੇਖਦੇ ਆ ਤਾਂ ਬਹੁਤ ਤਰਸਯੋਗ ਹਾਲਤ ਆ। ਉਹ ਅਸੀਂ ਫਿਰ ਦੁਬਾਰਾ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜ਼ਰੂਰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਧੰਨਵਾਦ।